ਸਰਬ ਏਵੰ ਰਾਗੰ ਨਿਰਬਾਣੀ।
ਹਾਂ, ਜਿਹੜੀ ਬਾਣੀ ਹੈ ਸਾਰਿਆਂ ਰਾਗਾਂ ਦੇ ਵਿੱਚ ਵੀ ਹੈ,
ਸਰਬ ਏਵੰ ਰਾਗੰ ਨਿਰਬਾਣੀ।
ਔਰ ਬਾਣੀ ਵੈਸੇ ਅਸਲ 'ਚ ਨਿਰਬਾਣੀ ਹੈ। ਰਾਗਾਂ ਦੇ ਵਿੱਚ Gurbani ਹੈ, ਬਾਣੀ ਨਿਰਬਾਣੀ ਹੈ। ਬਾਣੀ ਤਾਂ ਬੋਲੀ ਵੀ ਨਹੀਂ, ਉਹ ਤਾਂ ਬਿਨਾਂ ਕੰਨਾਂ ਦੇ ਸੁਣਨ ਵਾਲੀ ਹੈ। ਇਹ ਸਾਰੀਆਂ ਕੰਨਾਂ ਨਾਲ ਸੁਣਨ ਵਾਲੀਆਂ ਨੇ।
ਰਾਗ ਸਾਰਾ ਕੰਨਾਂ ਦਾ ਵਿਸ਼ਾ।
ਰਾਗ ਕੰਨਾਂ ਦਾ ਵਿਸ਼ਾ, ਉਹ ਕੰਨਾਂ ਦਾ ਵਿਸ਼ਾ ਜਿਹਾ ਬਣਾ ਕੇ ਦਿੱਤਾ ਹੈ ਨਾ, ਜ਼ਿਆਦਾ ਰਾਗਣੀਆਂ ਦੀ ਲੋੜ ਪਈ। ਜਦ ਇਹ Gurbani ਬਣਾਈ ਹੈ, ਦੁੱਧ ਬਣਾਇਆ, ਜਿਵੇਂ ਨਾਮਦੇਵ ਕਹਿੰਦਾ, ਦੁੱਧ ਪੀਏ ਗੋਬਿੰਦੇ ਰਾਏ, ਦੁੱਧ ਪੀਏ ਮੇਰੇ ਮਨ ਪਤਿਆਏ। ਜਦ ਲੋਕ ਭਾਸ਼ਾ ਦੇ ਵਿੱਚ ਘੜੀ ਹੈ, ਰਾਗਣੀਆਂ ਦੇ ਵਿੱਚ ਘੜੀ ਹੈ ਬਾਣੀ, ਉਚਾਰਨ ਕੀਤੀ ਹੈ, ਇਹ ਇੰਜੈਕਟ ਕਰਨ ਵਾਸਤੇ ਕੀਤੀ ਹੈ ਲੋਕਾਂ ਨੂੰ। ਨਹੀਂ ਤਾਂ ਜਿਹਨੂੰ ਸੁਣੀ ਤੀ ਬਿਨਾਂ ਕੰਨਾਂ ਤੇ ਉਹਨੂੰ ਸੁਣੀ ਸੀ, ਦੂਜਿਆਂ ਨੂੰ ਕਿਵੇਂ ਦੇਵੇ? ਸਵਾਲ ਤਾਂ ਦੂਜਿਆਂ ਨੂੰ ਕਿਵੇਂ ਦੇਵੇ, ਦੂਜਿਆਂ ਨੂੰ ਕਿਵੇਂ ਦੱਸੇ? ਇਹ ਦੱਸੀ ਹੈ, ਨਾਮ ਦੱਸਿਆ, ਦਿੱਤਾ ਕਿਸੇ ਨੂੰ ਨਹੀਂ, ਦਿੱਤਾ ਨਹੀਂ ਜਾ ਸਕਦਾ ਨਾਮ ਕਿਸੇ ਨੂੰ, ਦੱਸਿਆ ਜਾ ਸਕਦਾ, ਦੱਸਿਆ ਜਾ ਸਕਦਾ। ਜਾਂ ਨਾਮ ਦੱਸਿਆ ਜਾਂਦਾ ਉਹ ਗਿਆਨ ਬਣ ਜਾਂਦਾ, ਨਾਮ ਨਹੀਂ ਰਹਿੰਦਾ ਹੁੰਦਾ। ਜਾਂ ਨਾਮ ਦੱਸਿਆ ਜਾਂਦਾ ਉਹ ਗਿਆਨ ਬਣ ਜਾਂਦਾ, ਦੱਸਣ ਵੇਲੇ ਗਿਆਨ ਬਣ ਜਾਂਦਾ, ਨਾਮ ਨਹੀਂ ਰਹਿੰਦਾ। ਨਾਮ ਦਿੱਤਾ ਜਾਂਦਾ ਔਰ ਨਾਮ ਲਿਆ ਜਾਂਦਾ। ਸੱਚਖੰਡ ਤੋਂ ਨਾਮ ਦਿੱਤਾ ਜਾਂਦਾ, ਜਿਹਨੂੰ ਦਿੱਤਾ ਜਾਂਦਾ ਉਹ ਲੈਂਦਾ ਹੁੰਦਾ, ਉਹ ਤੋਂ ਲਿਆ, ਉਹ ਲੈ ਰਿਹਾ ਹੁੰਦਾ। ਨਾਨਕ ਨੂੰ ਨਾਮ ਮਿਲਿਆ, ਧੁਰ ਕੀ ਬਾਣੀ ਆਈ, ਨਾਨਕ ਕਹਿੰਦਾ ਤਿਨ ਸਗਲੀ ਚਿੰਤ ਮਿਟਾਈ। ਉੱਥੇ ਸਭ ਕੁਝ ਅੱਖਾਂ ਬਾਝੋਂ ਵੇਖਣਾ, ਬਿਨ ਕੰਨੀ ਸੁਣਨਾ। ਹੁਣ ਉਹ ਤਾਂ ਉਹਨੂੰ ਮਿਲਿਆ। ਜੇ ਜਦ ਉਹਨੇ ਦੂਜੇ ਨੂੰ ਦੱਸਣਾ, ਇੱਕ ਆਦਮੀ ਨੇ ਮੋਬਾਈਲ ਸੁਣ ਲਿਆ, ਗੱਲ ਆਈ ਮੋਬਾਈਲ ਦੇ ਵਿੱਚ ਹੀ ਉਹਨੇ ਸੁਣ ਲਈ, ਦੂਜਿਆਂ ਨੂੰ ਤਾਂ ਦੱਸੂਗਾ ਉਹ ਕੀ ਗੱਲ, ਦੂਜਿਆਂ ਨੂੰ ਤਾਂ ਦੱਸੂਗਾ ਵੀ ਗੱਲ ਕੀ ਹੈ, ਕਿੱਥੋਂ ਮੈਨੂੰ ਮੈਸੇਜ ਆਇਆ, ਕੀ ਗੱਲ। ਦੱਸਣੀ ਗੱਲ ਹੋਰ ਹੈ, ਸੁਣਨੀ ਡਾਇਰੈਕਟ ਗੱਲ ਹੋਰ ਹੈ। ਹਾਂ,
ਲੱਖ ਲੋਭੀ ਆਬਾ Gurbani.
ਉਹ ਨਿਰਬਾਣੀ ਹੈ, ਉਹ ਨਿਰਵਾਣ ਪਦ ਹੈ। ਨਿਰਵਾਣ ਪਦ ਹੁੰਦਾ ਮੂੰਹ ਨਾਲ ਜੋ ਬੋਲਿਆ ਨਹੀਂ ਜਾ ਸਕਦਾ। ਜਿਹੜੀ ਬਾਣੀ ਹੈ ਉਹ ਬੋਲੀ ਨਹੀਂ ਜਾ ਸਕਦੀ। ਕਬੀਰ ਕਹਿੰਦੇ ਬੋਲ ਅਬੋਲ ਮੱਧ ਹੈ ਸੋਏ। ਇਹ ਵੀ ਨਹੀਂ ਅਸੀਂ ਕੋਈ ਦੱਸ ਵੀ ਨਹੀਂ ਸਕਦੇ, ਨਾ ਬੋਲਿਆ ਜਾ ਸਕਦਾ ਨਾ ਚੁੱਪ ਰਿਹਾ ਜਾ ਸਕਦਾ।
ਹੁਣ ਬੋਲਣਾ ਵੀ ਹੈ, ਬੋਲਿਆ ਜਾ ਵੀ ਨਹੀਂ ਸਕਦਾ। ਕਥਾ ਅਕਥ ਵੀ ਹੈ, ਕਥਨ ਕਰਨੀ ਵੀ ਹੈ, ਤੇ ਅਸਲ ਗੱਲ ਬੁੱਝਣ ਵਾਲੀ ਰਹਿ ਗਈ। ਫਿਰ ਵੀ ਇੰਨਾ ਕੁਝ ਕਹੇ ਦੇ ਬਾਵਜੂਦ ਵੀ ਬਹੁਤ ਕੁਝ ਬੁੱਝਣ ਵਾਲਾ Gurbani 'ਚ। ਜੋ ਨਹੀਂ ਕਿਹਾ ਜਾ ਸਕਦਾ ਉਹ ਤਾਂ ਬੁੱਝਣ ਵਾਲਾ ਹੀ ਹੈ ਨਾ। ਜਿੰਨਾ ਕਹਿ ਤਾ ਓਨਾ ਗਿਆਨ ਹੈ, ਜਿੰਨਾ ਨਹੀਂ ਕਿਹਾ ਉਹ ਨਾਮ ਹੈ। ਜਿੰਨਾ ਕਹਿ ਤਾ ਉਹ ਗਿਆਨ ਹੈ, ਜੋ ਨਹੀਂ ਦੱਸਿਆ ਜਾ ਸਕਿਆ ਉਹ ਨਾਮ ਹੈ।
ਉਹ ਨਾਮ ਹੈ।
ਜੋ ਨਹੀਂ ਦੱਸਿਆ ਜਾ ਸਕਿਆ ਉਹੀ ਨਾਮ ਹੈ। ਨਾਮ ਬੁੱਝਣਾ ਪਊਗਾ, ਗਿਆਨ ਸੁਣ ਕੇ ਸਮਝਣਾ ਪਊਗਾ।